ਅੱਜ ਤੜਕੇ ਰਾਵਾਂ ਮੰਡੀ ਦੇ ਏਰੀਆ ਦੇ ਵਿੱਚ ਕੁਝ ਮੁੰਡਿਆਂ ਨੇ ਆ ਕੇ ਫਾਇਰਿੰਗ ਕੀਤੀ ਹੈ ਤੇ ਇੱਕ ਜੂਏ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ ਉਸ ਇਨਫਾਰਮੇਸ਼ਨ ਤੇ ਅਸੀਂ ਅੱਗੇ ਐਫ ਆਈ ਆਰ ਰਜਿਸਟਰ ਕੀਤੀ ਤੇ ਉਸ ਤੇ ਕੰਮ ਕਰਦੇ ਹੋਏ ਅਸੀਂ ਦੇ ਵਿੱਚ ਜੋ ਤਿੰਨ ਮੁੰਡੇ ਇੱਕ ਵਹੀਕਲ ਤੇ ਆਏ ਤੇ ਉਹਨਾਂ ਨੇ ਆ ਕੇ ਮੌਕੇ ਤੇ ਫਾਇਰਿੰਗ ਕੀਤੀ ਅਸੀਂ ਉਹਨਾਂ ਤਿੰਨ ਮੁੰਡਿਆਂ ਦੀ ਉਹ ਉਹ ਨਾ ਮੁੰਡਿਆਂ ਦੇ ਕੰਮ ਕਰਨਾ ਸ਼ੁਰੂ ਕਰਤਾ ਉਹ ਜਦ ਅਸੀਂ ਕੀਤਾ ਉਹਦੇ ਵਿੱਚ ਇਹ ਆਇਡੈਂਟੀਫਾਈ ਹੋਏ ਤਿੰਨ ਜਣੇ ਤਿੰਨਾਂ ਚੋਂ ਇੱਕ ਹੈ ਮਨਕਰਨ ਸਿੰਘ ਸਿਮਰਨਜੀਤ ਸਿੰਘ ਤੇ ਜੈਵੀਰ ਸਿੰਘ ਸੋ ਇਹ ਜਿਹੜੇ ਤਿੰਨ ਦੋਸ਼ੀ ਹੈ ਇਹ ਸਾਡੇ ਇਸ ਕੇਸ ਵਿੱਚ ਵਾਂਟਡ ਸੀਗੇ ਆਇਡੈਂਟੀਫਾਈ ਹੋਏ ਇਸ ਦੇ ਨਾਲ ਹੀ ਜਿਹੜਾ ਮਨਕਰਨ ਸਿੰਘ ਹੈ ਮਨਕਰਨ ਸਿੰਘ ਸਾਡਾ ਇੱਕ ਜੀਆਰਪੀ ਥਾਣੇ ਦੇ ਵਿੱਚ ਜੁਲਾਈ ਮਹੀਨੇ ਚ ਐਫ ਆਈ ਆਰ ਦਰਜ ਹੋਈ ਸੀ ਉਸ ਦੇ ਵਿੱਚ ਵੀ ਵਾਂਟਡ ਸੀ ਜਿਹੜਾ ਕਿ ਬਾਅਦ ਚੋਂ ਪਹਿਲਾ ਮੁਕਦਮਾ 109 ਪੀਐਨਐਸ ਚ ਦਰਜ ਹੋਇਆ ਸੀ ਜਿਹੜਾ ਬਾਅਦ ਚੋਂ 103 ਬੀਐਨਐਸ ਚ ਕਨਵਰਟ ਹੋ ਗਿਆ ਸੀਗਾ ਤੇ ਉਹਦੇ ਵਿੱਚ ਵੀ ਇਹ ਸਾਨੂੰ ਵਾਂਟਡ ਸੀਗਾ ਸੋ ਉਸਤੇ ਉਸ ਲੀਡ ਤੇ ਕੰਮ ਕਰਦੇ ਹੋਏ ਜਦ ਸਾਡੇ ਕੋਲ ਇਧਰ ਇਨਫੋਰਮੇਸ਼ਨ ਆਈ ਕਿ ਇਸ ਏਰੀਆ ਦੇ ਵਿੱਚ ਉਹਦੀ ਮੂਵਮੈਂਟ ਪਾਈ ਗਈ ਹੈ ਤੇ ਫਿਰ ਇੱਥੇ ਇੱਕ ਐਕਸਚੇਂਜ ਆਫ ਫਾਇਰ ਹੋਇਆ ਜਿਹਦੇ ਵਿੱਚ ਮਨਕਰਨ ਸਿੰਘ ਨੂੰ ਸ਼ਿਫਟ ਕੀਤਾ ਗਿਆ ਇਥੋਂ ਹਸਪੀਟਲ ਤੇ ਨਾਲ ਦੇ ਜਿਹੜੇ ਦੋ ਦੋਸ਼ੀ ਹੈ ਉਹ ਵੀ ਫੜੇ ਗਏ ਹੈ ਤੇ ਸਾਡੇ ਇੱਕ ਮੁਲਾਜ਼ਮ ਨੂੰ ਵੀ ਹਲਕੀ ਜੀ ਸਾਟ ਲੱਗੀ ਹੈ ਉਹ ਵੀ ਅਜੇ ਅਸੀਂ ਉਹਦਾ ਵੀ ਟਰੀਟਮੈਂਟ ਕਰਾ ਰਹੇ ਹਾਂ ਅੰਮ੍ਰਿਤਸਰ ਵੀ ਕੱਪੜਾ ਮਾਮਲੇ ਚ ਵਾਂਟਿਸ ਹੈਗਾ ਜਿਹੜਾ ਮਨਕਰਨ ਸਿੰਘ ਹੈ ਹੁਣ ਤੱਕ ਜਿੰਨੀ ਕੁ ਪ੍ਰੀਲੀਮਿਨਰੀ ਸਾਡੇ ਸਾਹਮਣੇ ਗੱਲ ਆਈ ਹੈ ਦੋ ਕੇਸ ਮੈਂ ਤੁਹਾਨੂੰ ਦੱਸਾਂ ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਵੀ 193 22025 ਦੀ ਆਪਣੀ ਐਫਆਈਆਰ ਹੈ ਜਿਹਦੇ ਵਿੱਚ ਧਰਮਜੀਤ ਸਿੰਘ ਨਾਂ ਦੇ ਬੰਦੇ ਦਾ ਮਰਡਰ ਹੋਇਆ ਸੀ ਇਹ ਉਹਦੇ ਵਿੱਚ ਵੀ ਨੋਮੀਨੇਟਡ ਹੈ ਤੇ ਉਹਦੇ ਵਿੱਚ ਵੀ ਵੌਂਟਡ ਹੈ ਇਹਦੀ ਅਜੇ ਡਿਟੇਲਡ ਪੁੱਛਗਿਛ ਅਸੀਂ ਕਰ ਰਹੇ ਹਾਂ ਜਿਵੇਂ ਹੀ ਸਸੀ ਭੰਗੜਾ ਦਾ ਨਾਮ ਆ ਰਿਹਾ ਹੈਗਾ ਜਿਹੜਾ 193/2025 ਦੀ ਐਫਆਈਆਰ ਹੈ ਉਹਦੇ ਵਿੱਚ ਜੱਗੂ ਭਗਵਾਨਪੁਰੀਆ ਤੇ ਅਮਰਿਤਕਾਲ ਸਿੰਘ ਦਾਲਮ ਦਾ ਬਾਈ ਨੇਮ ਐਫਆਈਆਰ ਰਜਿਸਟਰ ਹੈ ਤੇ ਅੱਗੇ ਜਿਹੜੀ ਪੁੱਛਗਿਛ ਆਈ ਸੀਗੀ ਜਿਸ ਤੇ ਅੱਗੇ ਹੋਰ ਦੋਸ਼ੀ ਫੜੇ ਗਏ ਉਹਦੇ ਵਿੱਚ ਬਨਕਰਨ ਸਿੰਘ ਦਾ ਵੀ ਨਾਮ ਆਇਆ ਸੀਗਾ ਸੋ ਇਹ ਤੋਂ ਜੋ ਵੀ ਅੱਗੇ ਖਲਾਸੇ ਹੋਣਗੇ ਉਹ ਆਪਾਂ ਦੋਰੀ ਕਿਤੇ ਗੋਲੀ ਲੱਗੀ ਹੋਈ ਹੈਗੀ ਐ ਹੁਣ ਅਸੀਂ ਟੋਟਲ ਤਿੰਨ ਦੋਸ਼ੀ ਹੈ ਤੇ ਵਿੱਚ ਜੋ ਸਾਡੇ ਜਿਵੇਂ ਤੁਹਾਨੂੰ ਦੱਸਿਆ ਕਿ ਜਿਹੜੀ ਆਪਣੀ ਰਾਮਾ ਮੰਡੀ ਦੀ ਐਫ ਆਈ ਆਰ ਹੈਗੀ ਆ 303/25 ਉਸ ਦੇ ਵਿੱਚ ਆਪਣੇ ਤਿੰਨ ਮੇਨ ਦੋਸ਼ੀ ਹਨ ਬਨਕਰਨ ਸਿੰਘ ਜੈਵੀਰ ਸਿੰਘ ਤੇ ਸਿਮਰਨਜੀਤ ਸਿੰਘ ਗੋਲੇ ਇਸ ਦੇ ਵਿੱਚ ਬਨਕਰਨ ਜਿਹੜਾ ਬਨਕਰਨ ਸਿੰਘ ਹੈਗਾ ਇਹ ਇੰਜਰਡ ਹੈ ਇਹਨੂੰ ਹਸਪੀਟਲ ਮੂਵ ਕੀਤਾ ਗਿਆ ਤੇ ਉਹਨੂੰ ਉਹਨੂੰ ਐਕਸਚੇਂਜ ਆਫ ਫਾਇਰ ਦੇ ਵਿੱਚ ਉਹਨੂੰ ਗੋਲੀ ਲੱਗੀ ਹੈ ਤੇ ਅੱਗੇ ਜਿਹੜੀ ਪੁੱਛਗਿਛ ਹੈ ਉਹ ਆਪਾਂ ਕਰ ਰਹੇ ਹਾਂ ਬਾਕੀ ਦੋਨੋਂ ਜਿਹੜੇ ਮੁੰਡੇ ਹੈ ਜਿਹੜੇ ਆਪਣੇ ਕੇਸ 'ਚ ਤਿੰਨੋਂ ਮੁੰਡੇ ਸਿਗੇ ਉਹ ਤਿੰਨੋਂ ਮੁੰਡੇ ਇਸ ਲਈ ਆਪਾਂ ਆਰਾਊਂਡ ਅਪ ਕੀਤੇ ਬਨਕਰਨ ਦੇ ਲੱਗੀ ਹੋਰ ਵੀ ਇਹਨਾਂ ਦੇ ਨਾਲ ਸਿਰਫ ਐ ਤਿੰਨੇ ਜਣੇ ਹੀ ਕਿਹੜੇ ਵਾਰਦਤਾ ਕਰਦੇ ਜਿਹੜੀ ਰਾਮਾ ਮੰਡੀ ਵਾਲੀ ਵਾਰਦਤਾ ਉਸ ਵਿੱਚ ਇਹ ਤਿੰਨੋ ਹੀ ਬਾਈ ਨੇਮ ਸਿੱਗੇ ਜਿਹੜੇ ਕਿ ਉੱਥੇ ਮੌਕੇ ਤੇ ਪਛਾਣੇ ਗਏ ਤੇ ਜਿਨ੍ਹਾਂ ਤੇ ਕੰਮ ਕਰਦੇ ਹੋਏ ਅਸੀਂ ਇੱਥੇ ਆ ਕੇ ਐਕਸਚੇਂਜ ਆਫ ਫਾਇਰ ਨਹੀਂ ਇਹ ਅੱਜ ਸਵੇਰੇ 1:30 ਵਜੇ ਦੀ ਗੱਲ ਹੈਗੀ ਹੈ ਜਿਹੜਾ ਜਿਹੜਾ 303/25 ਆਪਣੀ ਐਫਆਈਆਰ ਠੀਕ ਹੈ ਠੀਕ ਹੈ ਜੀ ਥੈਂਕ ਯੂ